ਹਾਂਜੀ, ਅੱਜ ਗੱਲ ਕਰਨ ਲੱਗਿਆ ਨਿੰਬੂ ਪਾਣੀ ਵਿੱਚ ਹਲਦੀ ਮਿਲਾ ਕੇ ਪੀਣ ਦੇ ਫਾਇਦੇ। ਇਸ ਦੇ ਇੰਨੇ ਜ਼ਿਆਦਾ ਫਾਇਦੇ ਨੇ ਕਿ ਅਸੀਂ ਥੋੜ੍ਹੇ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ। ਜਿਸ ਤਰ੍ਹਾਂ ਕਿ ਜੋ ਸਿਟਰਸ ਫਰੂਟ ਹੈ, ਨਿੰਬੂ ਹੈ, ਇਸ ਦੇ ਅਨੇਕਾਂ ਫਾਇਦੇ ਨੇ। ਇਸੇ ਤਰ੍ਹਾਂ ਹਲਦੀ ਪੁਰਾਤਨ ਸਮੇਂ ਤੋਂ ਇੱਕ ਜੜੀ ਬੂਟੀ ਦੇ ਤੌਰ 'ਤੇ ਇਸਤੇਮਾਲ ਕੀਤੀ ਜਾਂਦੀ ਰਹੀ ਹੈ ਅਤੇ ਜਿਸ ਕਰਕੇ ਜੋ ਲੋਕਾਂ ਦੀ ਉਮਰ ਹੈ ਲੰਮੇਰੀ ਹੋਈ ਹੈ, ਉਹਨਾਂ ਨੂੰ ਬਿਮਾਰੀਆਂ ਨੇ ਜੋ ਖਾਸ ਤੌਰ 'ਤੇ ਦਿਮਾਗ ਦੀਆਂ ਬਿਮਾਰੀਆਂ ਨੇ ਜਾਂ ਹਾਰਟ ਦੀਆਂ ਬਿਮਾਰੀਆਂ ਨੇ, ਉਹਨਾਂ ਤੋਂ ਉਹਨਾਂ ਦਾ ਬਚਾਅ ਰਿਹਾ। ਅਤੇ ਸਭ ਤੋਂ ਵੱਡਾ ਫਾਇਦਾ ਇਸ ਮਿਸ਼ਰਣ ਦੇ ਪੀਣ ਦਾ ਹੈ ਵੀ ਜੋ ਤੁਹਾਡੇ ਸਰੀਰ 'ਚੋਂ, ਤੁਹਾਡੇ ਮੂੰਹ 'ਚੋਂ ਬੁਰੀ ਤਰ੍ਹਾਂ ਸਮੈਲ ਆਉਂਦੀ ਹੈ, ਬੈਡ ਫਾਉਲ ਸਮੈਲ ਆਉਂਦੀ ਹੈ, ਜਿਸ ਕਰਕੇ ਤੁਹਾਨੂੰ ਪਬਲਿਕ ਲਾਈਫ ਦੇ ਵਿੱਚ ਅਨੇਕਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਦੋਸਤਾਂ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ, ਉਸ ਤੋਂ ਬਿਲਕੁਲ ਹੀ ਤੁਹਾਨੂੰ ਬਚਾਉਂਦਾ ਇਹ ਮਿਸ਼ਰਣ। ਤੁਹਾਡੇ ਸਰੀਰ ਵਿੱਚ ਅਨੋਰਮਸ ਅਮਾਊਂਟ ਆਫ ਐਨਰਜੀ ਪੈਦਾ ਹੁੰਦੀ ਹੈ, ਬਹੁਤ ਵਧੀਆ ਤੁਸੀਂ ਮਹਿਸੂਸ ਕਰਦੇ ਹੋ। ਤੁਹਾਡੀ ਸਰੀਰ ਦੇ ਵਿੱਚ ਊਰਜਾ ਦਾ ਜੋ ਪ੍ਰਵਾਹ ਬਿਲਕੁਲ ਠੀਕ ਹੋ ਜਾਂਦਾ ਹੈ, ਜਿਸ ਕਰਕੇ ਤੁਸੀਂ ਸ਼ਾਂਤ ਚਿੱਤ ਹੋ ਕੇ ਜੋ ਤੁਹਾਡੀਆਂ ਮੰਜ਼ਿਲਾਂ ਨੇ, ਜੋ ਤੁਹਾਡੇ ਏਮਜ਼ ਨੇ, ਤੁਸੀਂ ਪ੍ਰਾਪਤ ਕਰ ਸਕਦੇ ਹੋ। ਤੀਸਰਾ ਫਾਇਦਾ ਇਸ ਦਾ ਹੈ, ਤੁਹਾਡੇ ਜੋ ਜੁਆਇੰਟਸ ਨੇ ਉਹਨਾਂ ਵਿੱਚ ਪੇਨ ਹੁੰਦਾ, ਦਰਦ ਹੁੰਦਾ, ਇਹ ਸਮੱਸਿਆ ਅੱਜ ਕੱਲ੍ਹ ਆਮ ਪਾਈ ਜਾਂਦੀ ਹੈ, ਉਸ ਤੋਂ ਬਚਾਅ ਹੁੰਦਾ ਹੈ। ਚੌਥਾ ਜੋ ਹੈ, ਅੱਜ ਕੱਲ੍ਹ ਜਿਸ ਤਰ੍ਹਾਂ ਕਿ ਹਾਰਟ ਦੀਆਂ ਬੜੀਆਂ ਪ੍ਰੋਬਲਮਸ ਆ ਰਹੀਆਂ ਲੋਕਾਂ ਨੂੰ, ਉਸ ਤੋਂ ਬਚਾਅ ਰਹਿੰਦਾ ਹੈ। ਅਤੇ ਇਸ ਮਿਸ਼ਰਣ ਦੇ ਨਾਲ ਜੋ ਹਾਰਟ ਦੀਆਂ ਬਿਮਾਰੀਆਂ ਨੇ ਉਹ ਕਾਫੀ ਹੱਦ ਤੱਕ ਠੀਕ ਹੋ ਜਾਂਦੀਆਂ ਨੇ, ਕਿਉਂਕਿ ਇਹ ਮੰਨੀ ਪਰਮੰਨੀ ਜੜੀ ਬੂਟੀ ਆ ਹਲਦੀ ਅਤੇ ਜੋ ਸਿਟਰਸ ਹੈ, ਜੋ ਦਿਲ ਨੂੰ ਬਿਲਕੁਲ ਮਜ਼ਬੂਤ ਕਰਦੀ ਆ, ਤੰਦਰੁਸਤ ਕਰਦੀ ਹੈ, ਜਿਸ ਕਰਕੇ ਤੁਸੀਂ ਤੰਦਰੁਸਤੀ ਭਰਿਆ ਜੀਵਨ ਜਿਉ ਸਕਦੇ ਹੋ। ਇਸ ਤੋਂ ਇਲਾਵਾ ਜੋ UTI ਦੀਆਂ ਇਨਫੈਕਸ਼ਨਸ ਨੇ, ਯੂਰੀਨਰੀ ਟਰੈਕਟ ਇਨਫੈਕਸ਼ਨਸ ਨੇ, ਜੋ ਸਾਡੇ ਪਿਸ਼ਾਬ ਸੰਬੰਧੀ ਪ੍ਰੋਬਲਮਸ ਨੇ, ਉਹਨਾਂ ਨੂੰ ਠੀਕ ਕਰਦੀ ਹੈ, ਤੁਹਾਡੀ ਇਮਿਊਨਿਟੀ ਵਧਾਉਂਦੀਆਂ ਨੇ ਇਹ ਦੋ ਚੀਜ਼ਾਂ, ਹਲਦੀ ਅਤੇ ਜੋ ਨਿੰਬੂ ਹੈ। ਅਤੇ ਤੁਹਾਡੀ ਜੋ ਕਿਡਨੀਜ਼ ਨੇ ਉਹਨਾਂ ਵਿੱਚ ਜੋ ਉਹਨਾਂ ਨੂੰ ਮਜ਼ਬੂਤ ਕਰਦੀਆਂ ਨੇ। ਇਸ ਤੋਂ ਇਲਾਵਾ ਜੋ ਤੁਹਾਡੀ ਪਾਚਨ ਪ੍ਰਣਾਲੀ ਹੈ ਉਸ ਨੂੰ ਮਜ਼ਬੂਤ ਹੁੰਦੀ ਹੈ ਅਤੇ ਤੁਹਾਡੀ ਜੋ ਪਾਚਨ ਸ਼ਕਤੀ ਹੈ ਮਜ਼ਬੂਤ ਹੁੰਦੀ ਹੈ। ਅਗਰ ਪਾਚਨ ਸ਼ਕਤੀ ਮਜ਼ਬੂਤ ਹੈ ਤਾਂ ਤੁਸੀਂ ਵਧੀਆ ਤਰੀਕੇ ਨਾਲ ਆਪਦੇ ਖਾ ਪੀ ਕੇ ਪਚਾ ਸਕਦੇ ਹੋ ਅਤੇ ਤੰਦਰੁਸਤ ਜੀਵਨ ਜਿਉ ਸਕਦੇ ਹੋ। ਇਹ ਚੀਜ਼ਾਂ, ਇਹ ਮਿਸ਼ਰਣ ਤੁਹਾਡੇ ਜੀਵਨ ਵਿੱਚ ਬਿਲਕੁਲ ਖੇੜਾ ਲੈ ਕੇ ਆਵੇਗਾ, ਤੰਦਰੁਸਤੀ ਲੈ ਕੇ ਆਵੇਗਾ, ਜਿਸ ਕਰਕੇ ਤੁਸੀਂ ਇੱਕ ਵਧੀਆ, ਖੁਸ਼ੀ, ਤੰਦਰੁਸਤੀ ਭਰਿਆ ਜੀਵਨ ਜਿਉ ਸਕਦੇ ਹੋ। ਧੰਨਵਾਦ।